ਕਸਾਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਨੇ ਕੇਂਦਰ ਨੂੰ ਪਾਈ ਚੜ ਕਿਸਾਨਾਂ ਤੇ ਚਲਾਈਆਂ ਗਈਆਂ ਗੋਲੀਆਂ ਅਤੇ ਅਥਰੂ ਗੈਸ ਦੀ ਕੜੇ ਸ਼ਬਦਾਂ ਚ ਕੀਤੀ ਨਿੰਦਾ ਬੋਲੇ ਮਜਬੂਰੀ ਤੇ ਚਲਦੇ ਕਿਸਾਨਾਂ ਨੂੰ ਦਿੱਲੀ ਵੱਲ ਦੁਬਾਰਾ ਚੁੱਕਣਾ ਪਿਆ ਕਦਮ ਜੀ ਹਾਂ ਢੀਲੀ ਪ੍ਰਾਈਮ ਨਿਊਜ਼ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹੈ ਮੈ ਨੀਹਾ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਨੇ ਕਿਹਾ ਕਿਸਾਨ ਸਰਕਾਰਾਂ ਕੋਲੋਂ ਆਪਣਾ ਹੱਕ ਮੰਗ ਮੰਗ ਕੇ ਥੱਕ ਚੁੱਕੇ ਹਨ

ਅਤੇ ਆਪਣੀ ਤਾਕਤ ਲਗਾ ਦਿੱਤੀ ਹੈ ਪਰ ਫਿਰ ਵੀ ਕਿਸਾਨ ਆਪਣਾ ਸਿਰ ਤਲੀ ਤੇ ਰੱਖ ਕੇ ਅੰਕੇ ਵਧ ਰਹੇ ਹਨ ਸਿੰਘ ਸਾਹਿਬ ਵੱਲੋਂ ਕਿਹਾ ਗਿਆ ਕਿ ਇਕੱਲੇ ਪੰਜਾਬ ਦੇ ਨਾਲ ਨਹੀਂ ਘਟ ਗਿੰਤੀਆਂ ਵਾਲੇ ਹਰ ਵਰਗ ਦੇ ਨਾਲ ਕੇਂਦਰ ਸਰਕਾਰ ਤਕਾ ਕਰ ਰਹੀ ਹੈ ਇਹ ਬਹੁਤ ਹੀ ਦੁਖਦਾਈ ਘਟਨਾ ਹੈ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ ਸਾਰੇ ਦੇਸ਼ ਨੂੰ ਅੰਨ ਦੇਣ ਵਾਲਾ ਕਿਸਾਨ ਅੱਜ ਕੇਂਦਰ ਸਰਕਾਰ ਅੱਗੇ ਗੁਹਾਰ ਲਗਾ ਰਿਹਾ ਤੇ ਉਸ ਨੂੰ ਉਸ ਦਾ ਜਵਾਬ ਗੋਲੀ ਰਾਹੀਂ ਮਿਲ ਰਿਹਾ ਹੈ ਉਨਾ ਵੱਲੋਂ ਕਿਹਾ ਗਿਆ ਕਿ ਕਿਸਾਨ ਸ਼ਾਂਤ ਮਈ ਢੰਗ ਨਾਲ ਆਪਣੀਆਂ ਮੰਗਾਂ ਲਈ ਪ੍ਰਦਰਸ਼ਨ ਕਰ ਰਹੇ ਹਨ ਦੂਜੇ ਪਾਸੇ ਕੇਂਦਰ ਸਰਕਾਰ ਵੱਡੇ ਵਪਾਰੀਆਂ ਦੇ ਕਰਜ਼ੇ ਮਾਫ ਕਰ ਰਹੀ ਹੈ ਪਰ ਕਿਸਾਨਾਂ ਦੇ ਕਰਜ਼ਾ ਮਾਫ ਨਾ ਕਰਨਾ ਉਲਟਾ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਲਈ ਸਰਕਾਰ ਹੱਤਕੰਡੇ ਅਪਣਾ ਰਹੀ ਹੈ ਪਹਿਲਾਂ ਵੀ ਪੰਜਾਬ ਦੇ ਸਿੱਖ Hindu ਤੇ ਮੁਸਲਮਾਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਕੁਰਬਾਨੀਆਂ ਦਿੱਤੀਆਂ ਪਰ ਇਸ ਦੇਸ਼ ਨੇ ਪੰਜਾਬ ਨੂੰ ਕੁਝ ਨਹੀਂ ਦਿੱਤਾ ਹਰ ਵਾਰੀ ਪੰਜਾਬ ਨਾਲ ਧੋਹੀ ਕਿਤਾ ਹੈ ਤਾਂ ਹੀ ਪੰਜਾਬ ਦੇ ਲੋਕ ਆਪਣੇ ਬੱਚਾ ਨੂੰ ਵਿਦੇਸ਼ਾਂ ਵੱਲ ਭੇਜ ਰਹੇ ਹਨ ਆਉ ਸੁਣਦੇ ਆ ਕੀ ਬੋਲੇ ਅਕਾਲ ਤਖਸ ਸਾਬ ਦੇ ਹੈੱਡ ਗ੍ਰੰਥੀ ਸਿੰਘ ਸਾਬ ਗਿਆਨੀ ਮਲਕੀਤ ਸਿੰਘ ਜੀ ਸਿੰਘ ਸਾਹਿਬ ਜੀ ਦਾ ਕਿਸਾਨ ਅੰਦੋਲਨ ਚੱਲਿਆ ਕੀ ਕਹਿੰਣਾ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਆਪਣਾ ਹਾਕਮ ਮੰਗ ਮੰਗ ਕੇ ਥੱਕ ਗਿਆ ਸਰਕਾਰਾਂ ਨੇ ਵੈਦੇ ਕਰਕੇ ਤੇ ਮੁੱਤੀਆਂ ਅਖੀਰ ਉਹਨਾਂ ਨੂੰ ਬੀੜਾ ਸਿਰ ਚੁਕਣਾ ਪਿਆ ਤੇ ਉਹਦੇ ਬਾਵਜੂਦ ਵੀ ਸਰਕਾਰਾਂ ਨੇ ਨਿਹੱਥੇ ਸ਼ਾਂਤ ਲਈ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਇਹ ਕਿਤੇ ਸਾਡੇ ਦੇਸ਼ ਦਾ ਕਾਨੂੰਨ ਆ ਐਵੇਂ ਨਹੀਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਪਾਵਨ ਬਾਣੀ ਚ ਰਾਜੀ ਸੀ ਮੁਕਦਮ ਕਿਤੇ ਜਾਏ ਜਗਾਏ ਨੂੰ ਬੈਠੇ ਸੁੱਤੇ ਚਾਹ ਕਰ ਲੈਣ ਦਾ ਪਾਇਨ ਘਾਓ ਰਤ ਪੇਤ ਸੁੱਤੇ ਉੱਚਾਟ ਜਾਓ ਵੱਡੇ ਵੱਡੇ ਸਰਮਾਏਦਾਰਾਂ ਦਾ ਇਹ ਕਰਜ਼ਾ ਮਾਫ਼ ਕਰ ਰਹੇ ਹੋ ਤੇ ਕਿਸਾਨਾਂ ਦਾ ਕਰਜ਼ਾ ਮਾਫ਼ ਕਰਨ ਲੱਗੇ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਸਰਕਾਰ ਤੇ ਜਿਹੜੀ ਇੱਕ ਇੱਕ ਵੋਟ ਦੇ ਨਾਲ ਜਨਤਾ ਦੀ ਵੋਟ ਨਾਲ ਬਣੀ ਹੈ ਸਰਕਾਰ ਜਿਹੜੀ ਆ ਉਹ ਵਾਰਡ ਹੁੰਦੀ ਆ ਤੇ ਜੇ ਵਾਰਡ ਹੀ ਖੇਤ ਨੂੰ ਖਾਣ ਲੱਗ ਪਵੇ ਪਰ ਮਾਰਨੇ ਬਲਹਾਰਨੇ ਜਾਈਗੇ ਉਹਨਾਂ ਕਿਸਾਨਾਂ ਤੋਂ ਜਿਨ੍ਹਾਂ ਨੇ ਏਡੇ ਵੱਡੇ ਹੌਸਲੇ ਕਰਕੇ ਫਿਰ ਦਿੱਲੀ ਵੱਲ ਨੂੰ ਮੂੰਹ ਕੀਤਾ ਯਾਦੋ ਕਿ ਕਈ ਸਾਡੇ ਵੀਰ ਅਜੇ ਵੀ ਉਹਨਾਂ ਦੇ ਨਾਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਆ ਪਰ ਬੜੀ ਵੱਡੀ ਗੱਲ ਆ ਕਿ ਸਿੱਧਾ ਜਾ ਕੇ ਸੈਂਟਰ ਦੇ ਰਸਤੇ ਬੰਦ ਕੀਤੇ ਸਰਕਾਰਾਂ ਨੇ ਕਾਨੂੰਨ ਦੀਆਂ ਧੜੀਆਂ ਉਡਾਈਆਂ ਪਰ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ ਜਿਹੜਾ ਹੈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਸ਼ਾਮਿਲ ਕੀਤਾ ਸਮੇਂ ਦੀ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ ਕਿਉਂਕਿ ਇਹ ਇਕੱਲੇ ਪੰਜਾਬ ਨਾਲ ਨਹੀਂ ਘਟਕਣਟੀਆਂ ਨਾਲ ਭਾਵੇਂ ਕੋਈ ਹਿੰਦੂ ਹੈ ਭਾਵੇਂ ਕੋਈ ਮੁਸਲਮਾਨ ਹੈ ਭਾਵੇਂ ਸਾਈ ਹੈ ਹਰ ਧਰਮ ਦੀ ਘਾਟ ਜਿੰਨੀ ਚੋਮਾ ਦੇ ਨਾਲ ਤਕਾ ਧਰੋ ਕਰ ਰਹੀਆਂ ਸਮੇਂ ਦੀ ਹਕੂਮਤ ਸੋ ਇਸ ਕਰਕੇ ਇਹਨਾਂ ਨੂੰ ਧਿਆਨ ਦੇਣਾ ਪਊਗਾ ਇਹ ਬਹੁਤ ਵੱਡੀ ਦੁਖਦਾਈ ਘਟਨਾ ਹੈ ਸਰਕਾਰ ਨੂੰ ਇਹਨਾਂ ਦੇ ਹੱਕ ਜਿਹੜੇ ਉਹ ਦੇਣੇ ਚਾਹੀਦੇ ਆ ਤੇ ਹਰ ਇੱਕ ਜਨਤਾ ਦੇ ਮਸਲੇ ਤੇ ਧਿਆਨ ਦੇਣਾ ਚਾਹੀਦਾ ਹੈ ਕਿਸਾਨ ਅੰਨ ਦਾਤਾ ਕਿਨੇ ਜੰਦੇ ਪਰ ਉਹਨਾਂ ਦੇ ਗੋਲੀਆਂ ਚਲਾਈ ਜਾਣਾ ਇਹਨੂੰ ਕਿੱ사 ਦੇਦੇ ਤੇ ਬਹੁਤ ਦੁਖਦਾਈ ਗੱਲ ਆ ਨਾ ਕਿਉਂਕਿ ਜਿਹੜੇ ਸਾਰੇ ਦੇਸ਼ ਨੂੰ ਨਹੀਂ ਅੱਜਕੱਲ੍ਹ ਤੇ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦਾ ਅਨਪੜਾਰ ਜਾ ਰਿਹਾ ਹੈ ਤੇ ਜਿਹੜਾ ਦਿਨ ਰਾਤ ਸੱਪਾਂ ਦੀਆਂ ਸੜੀਆਂ ਮਿੱਧ ਕੇ ਕਿਸਾਨ ਮਜ਼ਦੂਰ ਗਰੀਬ ਜਿਹੜੇ ਨੇ ਸੰਘਰਸ਼ ਕਰਕੇ ਤੇ ਫਸਲ ਪੈਦਾ ਕਰਦੇ ਆ ਤੇ ਫਸਲ ਦਾ ਮੁੱਲ ਨਾ ਮਿਲਣਾ ਫਿਰ ਉਹਦੇ ਉੱਤੇ ਹਰ ਤਰ੍ਹਾਂ ਦੇ ਨਾਲ ਖਿੰਜਲ ਸਵਾਰੀ ਹੋਣੀ ਕੱਚੀ ਪੱਕੀ ਫਸਲ ਕਹਿ ਕੇ ਵਿਫਾਰ ਕਰਨਾ ਕਈਆਂ ਤਰ੍ਹਾਂ ਦੇ ਧੱਕੇ ਧਰੋਹ ਕੀਤੇ ਜਾਂਦੇ ਆ ਤੇ ਉਹਨਾਂ ਦੀਆਂ ਫਸਲਾਂ ਤੇ ਛੱਡੋ ਉਹਨਾਂ ਨੇ ਜਮੀਨਾਂ ਤੇ ਕਬਜ਼ਾ ਕਰਨ ਵਾਸਤੇ ਸਰਕਾਰ ਜਿਹੜੀ ਆਪਣੇ ਫਾਟਕੰਡੇ ਵਰਤ ਰਹੀਏ ਇਸ ਕਰਕੇ ਸੁਣਾ ਦੇ ਵਿੱਚ ਸਾਰਿਆਂ ਨੂੰ ਸਾਥ ਦੇਣਾ ਪਵੇਗਾ ਵਿਸ਼ਵ ਭਰ ਦੇ ਜਿਹੜੇ ਇਨਕਲਾਬੀ ਲੋਕ ਨੇ ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਤੇ ਨਾਲ ਨਾਲ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ ਕਿ ਬਹੁਤ ਵੱਡਾ ਕਿਉਂਕਿ ਅੱਗੇ ਵੀ ਪੰਜਾਬ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਆਜ਼ਾਦੀ ਵਾਸਤੇ ਪਰ ਇਸ ਦੇਸ਼ ਨੇ ਪੰਜਾਬ ਨੂੰ ਕੀ ਦਿੱਤਾ ਹਰਮਨਿ ਪੰਜਾਬ ਨਾਲ ਤਰੋਹ ਕੀਤਾ ਖਾਸ ਕਰਕੇ ਤੇ ਵਿਸ਼ਵ ਦੇ ਵਿੱਚ ਵੱਸਦੇ ਪੰਜਾਬੀਆਂ ਦਾ ਘਟ ਗਿਣਤੀ ਲੋਕਾਂ ਦੇ ਨਾਲ ਜਿਹੜਾ ਹੈ ਤਕਾ ਤਰੋਹ ਤਾਂ ਹੀ ਪੰਜਾਬ ਦੇ ਲੋਕ ਜਿਹੜੇ ਆ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਬੱਚਿਆਂ ਨੂੰ ਭੇਜ ਰਹੇ ਆ ਇਹ ਤਰਾਸ ਦੀ ਹੈ ਸਾਡੀ ਸਮੇਂ ਦੀਆਂ ਹਕੂਮਤਾਂ ਨੂੰ ਧਿਆਨ ਦੇਣਾ ਪਵੇਗਾ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਬੈਰੀਗੇਟ ਕੀਤੇ ਗਏ ਆ ਤੇ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਇੱਥੇ ਪੱਕੀ ਇੱਕ ਤਿੱਲੀ ਜਾਲ ਲਾਈ ਜਾਵੇ ਸਾਨੂੰ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਿਲਕੁਲ ਬਹੁਤ ਵਧੀਆ ਸਵਾਲ ਹੈ ਕਿਉਂਕਿ ਪੰਜਾਬ ਵੱਖਰਾ ਦੇਸ਼ ਸੀਗਾ ਪੰਜਾਬ ਇੱਕ ਵੱਖਰਾ ਦੇਸ਼ ਸੀ ਬੜੀ ਸਕੀਮ ਦੇ ਨਾਲ 1947 ਵਿੱਚ ਪੰਜਾਬ ਦੀ ਵੰਡ ਕੀਤੀ ਗਈ ਅੱਧਾ ਲੈਂਦਾ ਪੰਜਾਬ ਪਾਕਿਸਤਾਨ ਵਿੱਚ ਚਲਾ ਗਿਆ ਬਾਕੀ ਪੰਜਾਬ ਭਾਰਤ ਵਿੱਚ ਆ ਗਿਆ ਇਹਨੂੰ ਇੱਕ ਸਟੇਟ ਬਣਾ ਦਿੱਤਾ ਜਦੋਂ ਕਿ ਪੰਜਾਬ ਇੱਕ ਆਜ਼ਾਦ ਖਿੱਤਾ ਸੀ ਅੱਜ ਵੀ ਪੰਜਾਬੀਆਂ ਵਾਸਤੇ ਜੇ ਰਸਤੇ ਬੰਦ ਕਰਦੇ ਨੇ ਤੇ ਸਿਆਣੇ ਲੋਕਾਂ ਨੇ ਵਿਦਵਾਨਾਂ ਨੇ ਜਿਹੜੇ ਸ਼ੋਭ ਚਿੰਤਕ ਨੇ ਉਹਨਾਂ ਨੇ ਕਿਹਾ ਕਿ ਪੱਕੇ ਤੌਰ ਦੇ ਉੱਤੇ ਤੁਸੀਂ ਇਸ ਤਰ੍ਹਾਂ ਕਿੰਡਿਆਲੀ ਵਾਰਡ ਲਾ ਦਿਓ ਸਾਨੂੰ ਲੋੜ ਨਹੀਂ ਬਾਹਰ ਜਾਣ ਦੀ ਤੇ ਤੁਹਾਨੂੰ ਲੋੜ ਨਹੀਂ ਪੰਜਾਬ ਵਿੱਚ ਆਉਣ ਦੀ ਜੇ ਤੁਹਾਡਾ ਸਰ ਸਕਦਾ ਹੈ ਤੇ ਸਾਡਾ ਵੀ ਸਰ ਸਕਦਾ ਹੈ ਕਿਉਂਕਿ ਅੱਜ ਕੱਲ੍ਹ ਹਵਾਈ ਜਹਾਜ਼ਾਂ ਦੇ ਰਾਹੀਂ ਹਰ ਤਰੀਕੇ ਦੇ ਨਾਲ ਵਿਸ਼ਵ ਵਿਆਪੀ ਵਪਾਰ ਜਿਹੜਾ ਹੈ ਇਹ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ